ਇਹ ਅ, ਜਿਹੜਾ ਸੱਤ ਲੱਖ ਰੁਪਈਆ ਆੜ੍ਹਤੀ ਐਸੋਸੀਏਸ਼ਨ ਵੱਲੋਂ ਜਿਹੜਾ ਦਿੱਤਾ ਗਿਆ, ਅ, ਪ੍ਰਧਾਨ ਜੀ ਉਹਨਾਂ ਨੇ ਸਾਰੀ ਕਮੇਟੀ ਨੇ ਅ, ਜਿਹੜਾ ਕਲੈਕਸ਼ਨ ਕਰਕੇ ਜਿਹੜੇ ਸੀਐਮ ਸਾਹਿਬ ਦੀ ਜਿਹੜੀ ਹੈਗੀ ਆ ਰੰਗਲਾ ਪੰਜਾਬ ਜਾਂ ਚੀਫ ਮਿਨਿਸਟਰ ਰਿਲੀਫ ਫੰਡ ਆ, ਉਹਦੇ ਵਿੱਚ ਜਿਹੜਾ ਸੱਤ ਲੱਖ ਰੁਪਈਆ ਦਾ ਯੋਗਦਾਨ ਹੈ ਜਿਹੜਾ ਆੜ੍ਹਤੀ ਐਸੋਸੀਏਸ਼ਨ ਵੱਲੋਂ ਪਾਇਆ ਗਿਆ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਇਹ ਅੱਜ ਉਹਨਾਂ ਨੂੰ ਰਸੀਦ ਹੈ ਜਿਹੜੀ।
ਲੈ ਵੀ ਆ ਜਾ।
ਸਾਡੇ ਸਾਬਕਾ ਮੰਤਰੀ ਅ, ਚੇਤਨ ਸਿੰਘ ਜੌੜਾਮਾਜਰਾ ਜੀ, ਐਮਐਲਏ ਹਲਕਾ ਸਮਾਣਾ, ਇਹਨਾਂ ਦਾ ਧੰਨਵਾਦ ਕਰਦਾ ਵੀ ਇਹਨਾਂ ਦੀ ਜਿਹੜੀ ਮਿਹਨਤ ਹੈ, ਉਹਨਾਂ ਦੇ ਸਦਕਾ ਅੱਜ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨਰਿੰਦਰ ਕੁਮਾਰ ਜੀ ਅਤੇ ਇਹਨਾਂ ਨੂੰ ਵਾਈਸ ਪ੍ਰਧਾਨ ਹੈ ਜਿਹੜਾ ਪੰਜਾਬ ਦਾ ਸਟੇਟ ਦਾ ਲਾਇਆ ਗਿਆ, ਇਹਨਾਂ ਦੇ ਨਾਲ ਦੋ ਮੈਂਬਰ, ਇੱਕ ਕਿੱਟੀ, ਇੱਕ ਸੁਰੇਸ਼ ਜੀ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਨਾਲ ਹੀ ਮੈਂ ਇਹਨਾਂ ਤੋਂ ਆਸ ਕਰਦਾ ਵੀ ਸਾਡੇ ਸਮਾਣੇ ਦਾ ਇਹ ਮਾਣ ਰੱਖਣਗੇ ਵੀ ਜਿਹੜੀ ਕੋਈ ਸਮੱਸਿਆ ਸਾਡੇ ਆੜ੍ਹਤੀਆਂ ਵੀਰਾਂ ਦੀ ਜਾਂ ਸਾਡੇ ਮਜ਼ਦੂਰਾਂ ਦੀ ਜਾਂ ਸਾਡੇ ਕਿਸਾਨਾਂ ਦੀ ਹੈ, ਉਹ ਸਮੱਸਿਆ ਜਿਹੜੀ ਉਹ ਜ- ਜਲਦ ਤੋਂ ਜਲਦ ਜਿਹੜਾ ਹੱਲ।
समा प्रधान, क्या कहो, किस तरह मान महसूस कर रहे हो?
ਮੈਂ ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਡੇ ਭਗਵੰਤ ਮਾਨ ਜੀ ਦਾ, ਲਾਲਜੀਤ ਭੁੱਲਰ ਜੀ ਦਾ, ਜੌੜਾਮਾਜਰਾ ਸਾਹਿਬ ਦਾ, ਆਮ ਆਦਮੀ ਸ- ਦੀ ਸੀਨੀਅਰ ਲੀਡਰਸ਼ਿਪ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ 'ਚ ਵਿਸ਼ਵਾਸ ਜਤਾਇਆ, ਮੇਰੇ 'ਤੇ ਭਰੋਸਾ ਕਰਿਆ। ਮੈਂ ਆਪਣੇ ਦਿਲੋਂ ਭਰੋਸਾ ਨਹੀਂ ਤੋੜਨ ਦਊਂਗਾ ਤੇ ਤਨੋਂ ਮਨੋਂ ਧਨੋਂ ਸੇਵਾ ਕਰੂੰਗਾ ਤੇ ਅਹੁਦੇ ਦਾ ਮਾਣ ਸਨਮਾਨ ਰੱਖੂੰਗਾ।
ਜਿਸ ਤਰ੍ਹਾਂ ਤੁਹਾਨੂੰ ਮੌਕਾ ਦਿਆ ਹੈ ਸਰਕਾਰ ਨੇ, ਤਾਂ ਆੜ੍ਹਤੀਆਂ ਦੀ ਸਮੱਸਿਆਵਾਂ ਹੁੰਦੀਆਂ, ਕਿਸਾਨਾਂ ਦੀ ਸਮੱਸਿਆ ਹੁੰਦੀ, ਉਹਨੂੰ ਹੱਲ ਕਰਨ ਦੇ ਲਈ।
ਮੈਂ ਦੇਖੋ, ਹੁਣ ਸੀਜ਼ਨ ਤੋਂ ਪਹਿਲਾਂ ਤਾਂ ਨਹੀਂ ਜਾ ਸਕਦਾ। ਹਾੜੀ ਦੀ ਸੀਜ਼ਨ ਤੋਂ ਪਹਿਲਾਂ ਡਿਸਟ੍ਰਿਕਟ ਲੈਵਲ ਤੇ ਅ, ਪ੍ਰਧਾਨਾਂ ਨਾਲ ਮਿਲ ਕੇ, ਜਸਵਿੰਦਰ ਰਾਣਾ ਜੀ ਨਾਲ ਮਿਲ ਕੇ ਮੈਂ ਸਭ ਉਹਨਾਂ ਦੇ ਮਸਲੇ ਆਪਸੀ ਸੁਲਝਾਵਾਂਗੇ, ਹੱਲ ਕਰਾਂਗੇ, ਉਹਨਾਂ ਦੀਆਂ ਸਮੱਸਿਆ ਪੁੱਛਾਂਗੇ, ਆਪਦੇ ਸੁਝਾਅ ਦੇਵਾਂਗੇ।
ਹਾਂਜੀ ਚੇਅਰਮੈਨ ਸਾਹਿਬ, क्या कहोगे?